Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵੇਲੇ 9:10 ਹੋਏ ਨੇ ਸਾਡੇ ਸਟੂਡੀਓਜ਼ ਦੇ ਵਿੱਚ ਤੇ ਟਹਿਣਾ ਜੀ ਪੰਜਾਬ ਦੀ ਖਬਰਸਾਰ ਲੈ ਕੇ ਹਾਜ਼ਰ ਹਨ। ਟਹਿਣਾ ਜੀ, ਸਤਿ ਸ਼੍ਰੀ ਅਕਾਲ, welcome.
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਕਿਹੜੇ ਸਾਬਕਾ ਐਮਐਲਏ ਨੇ ਦੀ ਜਾਨ ਖਤਰੇ 'ਚ ਸੀ ਤੇ ਕਹਿੰਦੇ ਗੋਲੀਆਂ ਚਲਾਈਆਂ ਗਈਆਂ, 6 ਗੋਲੀਆਂ ਉਹਦੇ ਲੱਗੀ ਤੇ ਨਹੀਂ ਕੋਈ ਗੋਲੀ, ਜਾਨ ਬਚ ਗਈ ਹੈ ਉਹਦੀ?
ਥਿੰਦ ਸਾਹਿਬ, ਬਿਲਕੁਲ ਜੀ, ਤਸੱਲੀ ਦੀ ਗੱਲ ਇਹ ਆ ਵੀ ਗੋਲੀ ਲੱਗੀ ਕੋਈ ਨਹੀਂ। ਦੁੱਖ ਦੀ ਗੱਲ ਇਹ ਆ ਕਿ 6 ਚਲਾਈਆਂ। ਰਾਤ ਦਾ ਵੇਲਾ ਸੀ, ਅੱਧੀ ਰਾਤ ਦਾ, ਕੁਲਵੀਰ ਸਿੰਘ ਜੀਰਾ ਦੇ ਨਾਲ ਵਾਕਿਆ ਵਾਪਰਿਆ ਤੇ ਕੁਲਵੀਰ ਸਿੰਘ ਜੀਰਾ ਦਾ ਇਹ ਕਹਿਣਾ ਜੀ ਕਿ ਮੈਂ ਆਪਣੀ ਟੀਮ ਦੇ ਨਾਲ ਕਿਤੇ ਜਾ ਰਿਹਾ ਸੀ ਕਿਸੇ ਕੰਮ ਰਾਤ ਦੇ ਵੇਲੇ ਤੇ ਮੇਰੇ ਉੱਤੇ 6 ਰਾਉਂਡ ਫਾਇਰ ਕੀਤੇ ਗਏ, 6 ਰਾਉਂਡ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਤੀ ਹੈ ਤੇ ਪੁਲਿਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਸ ਮਾਮਲੇ ਦੀ ਅਗਲੀ ਪੜਤਾਲ ਸ਼ੁਰੂ ਕਰਤੀ ਹੈ। ਜਾਨੀ ਨੁਕਸਾਨ ਹੋਇਆ ਕੋਈ ਨਹੀਂ, ਪਰ ਸਾਬਕਾ ਐਮਐਲਏ ਕੁਲਵੀਰ ਸਿੰਘ ਜੀਰਾ ਹੋਰੀ, ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਵੀ ਲੜੀ ਸੀ, ਜਿੱਥੇ ਅੰਮ੍ਰਿਤਪਾਲ ਹੋਰੀ ਜਿੱਤੇ ਆ, ਪਰ ਵੇਹਨੇ ਭਾਈ ਹੁਣ ਪੁਲਿਸ ਪੜਤਾਲ ਦੇ ਵਿੱਚੋਂ ਕੀ ਕੱਢ ਕੇ ਲਿਆਉਂਦੀ ਆ, ਪਰ 6 ਰਾਉਂਡ ਫਾਇਰ ਦੀ ਗੱਲ ਸਾਹਮਣੇ ਆਈ ਹੈ ਜੀ।
ਅੱਛਾ, ਜਿਹੜੀ ਫਰਜ਼ੀ ਪੁਲਿਸ ਮੁਕਾਬਲੇ ਦੀ ਗੱਲ ਚੱਲੀ ਹੈ, ਉਹ ਕਿੱਥੇ ਹੋਇਆ ਸੀ ਤੇ ਹੁਣ ਉਹਦਾ ਕੀ ਹਸ਼ਰ ਹੋਇਆ?
ਥਿੰਦ ਸਾਹਿਬ, ਇੱਕ ਤਾਂ ਗੱਲ ਹੈ ਕਿ ਇਹ ਤਾਂ 32 ਸਾਲ ਪੁਰਾਣਾ ਮਾਮਲਾ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਕਿ ਜਦੋਂ 32-32 ਸਾਲ ਹੋ ਜਾਣ, 35-35 ਸਾਲ ਹੋ ਜਾਣ, ਉਹ ਇਨਸਾਫ ਨੂੰ ਅਸੀਂ ਕਿਹੜੇ ਦਾਇਰੇ ਦੇ ਵਿੱਚ ਰੱਖੀਏ? ਖਬਰ ਮਾਝੇ ਦੇ ਵੱਲੋਂ ਆ, ਪਹਿਲਾਂ ਵੀ ਬੜੀ ਵਾਰ ਇਹੋ ਜਿਹੀਆਂ ਖਬਰਾਂ ਆਈਆਂ। ਇਹ ਪਤਾ ਲੱਗਾ ਜੀ ਕਿ 1992 ਦੇ ਵਿੱਚ ਇਹ ਸਾਰਾ ਕੁਝ ਵਾਪਰਿਆ, ਫਰਜ਼ੀ ਇਨਕਾਊਂਟਰ ਕੀਤਾ ਸੀਗਾ ਪੁਲਿਸ ਨੇ। ਉਦੋਂ ਬਲਦੇਵ ਸਿੰਘ ਤੇ ਅੰਮ੍ਰਿਤਸਰ ਨੇੜਲਾ ਇੱਕ ਪਿੰਡ ਦਾ ਨੌਜਵਾਨ ਲਖਵਿੰਦਰ ਸਿੰਘ ਨੂੰ ਮਾਰ ਦਿੱਤਾ ਸੀਗਾ ਪੁਲਿਸ ਨੇ। ਇਹ ਦੋਵੇਂ ਪਰਿਵਾਰਾਂ ਨੇ ਬਾਅਦ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀਗਾ ਤੇ 32 ਸਾਲ ਪਹਿਲਾਂ ਦੇ ਮਾਮਲੇ ਦੇ ਵਿੱਚ ਬਲਦੇਵ ਸਿੰਘ ਉਰਫ ਦੇਬਾ ਤੇ ਲਖਵਿੰਦਰ ਸਿੰਘ ਦੇ ਝੂਠੇ ਮੁਕਾਬਲੇ ਦੇ ਵਿੱਚ ਅੱਜ ਮੋਹਾਲੀ ਦੀ ਵਿਸ਼ੇਸ਼ ਸੀਬੀਆਈ ਅਦਾਲਤ ਨੇ ਦੋ ਸਾਬਕਾ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਹੈ। ਅਦਾਲਤ ਨੇ 4 ਦਿਨ ਪਹਿਲਾਂ ਇਹਨਾਂ ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ ਸੀਗਾ। ਉਸ ਵੇਲੇ ਦਾ ਐਸਐਚਓ ਸੀਗਾ ਮਜੀਠਾ ਤੋਂ ਪੁਰਸ਼ੋਤਮ ਸਿੰਘ ਤੇ ਏਐਸਆਈ ਸੀਗਾ ਜੀ ਗੁਰਪਿੰਦਰ ਸਿੰਘ। ਇਹ ਇਸ ਕਤਲਕਾਂਡ ਦੇ ਵਿੱਚ ਸ਼ਾਮਲ ਸੀਗੇ ਐਨਕਾਊਂਟਰ ਦੇ ਵਿੱਚ। ਇਹਨਾਂ ਨੂੰ ਕਤਲ ਤੇ ਸਾਜ਼ਿਸ਼ ਰਚਣ ਦਾ ਦੋਸ਼ੀ ਠਹਿਰਾਇਆ ਗਿਆ। ਇਹਨਾਂ ਦੇ ਉੱਤੇ ਅੱਜ ਉਮਰ ਕੈਦ ਦੀ ਸਜ਼ਾ ਇਹਨਾਂ ਨੂੰ ਸੁਣਾਈ ਗਈ ਹੈ ਤੇ ਦੋ ਜਣੇ ਜਿਹੜੇ ਉਹ ਪੁਲਿਸ ਦੇ ਜਿਹੜੇ ਮੁਲਾਜ਼ਮ ਤੇ ਉਹਨਾਂ ਨੂੰ ਸ਼ੱਕ ਦੇ ਬਿਨਾਹ ਦੇ ਉੱਤੇ ਬਿਨਾਂ ਸਬੂਤਾਂ ਦੇ ਤੇ ਸਬੂਤਾਂ ਦੀ ਘਾਟ ਦੇ ਕਰਕੇ ਬਰੀ ਕਰ ਦਿੱਤਾ ਗਿਆ। ਸੋ ਦੋ ਪੁਲਿਸ ਅਧਿਕਾਰੀ ਜਿਹੜੇ ਉਸ ਵੇਲੇ ਦੇ ਸਨ 1992 ਦੇ ਵਿੱਚ, ਉਹਨਾਂ ਨੂੰ ਉਮਰ ਕੈਦ ਸੁਣਾਈ ਗਈ ਹੈ ਜੀ।
ਉਹ ਜਿਉਂਦੇ ਨੇ ਜੀ ਹਲੇ ਗੁਰਪਿੰਦਰ ਸਿੰਘ ਤੇ ਦੂਸਰਾ ਜਿਹੜਾ ਪੁਰਸ਼ੋਤਮ ਸਿੰਘ, ਬੁੱਢੇ ਹੋ ਚੁੱਕੇ ਆ?
ਇਹ ਜੀ ਜਿਉਂਦੇ ਆ ਜੋ, ਬਿਲਕੁਲ ਜੀ ਬਿਲਕੁਲ। ਜਿਹੜਾ ਬੰਦਾ ਉਦੋਂ 1992 ਦੇ ਵਿੱਚ 32 ਸਾਲ ਬਾਅਦ ਤਾਂ ਉਹਦਾ ਹੁਲੀਆ ਬਦਲ ਜਾਂਦਾ ਜੀ, ਤੇ ਇਹ ਜਿਉਂਦੇ ਆ ਤੇ ਬਜ਼ੁਰਗ ਆ ਹੁਣ।
ਅੱਛਾ, ਜਿਹੜੇ ਅਮਰੀਕਾ 'ਚੋਂ ਹੁਣ ਡੋਨਲਡ ਟਰੰਪ ਨੇ ਡਿਪੋਰਟ ਕਰਨੇ ਨੇ ਲੋਕ, ਇਲੀਗਲ ਲੋਕ ਕੱਢ ਰਹੇ ਨੇ, ਉਹਦੇ 'ਚ ਭਾਰਤੀਆਂ ਦੀ ਬਹੁਤ ਵੱਡੀ ਗਿਣਤੀ ਹੈ ਜੀ, ਔਰ ਉਹਦੇ 'ਚ ਇਕੱਲੇ ਪੰਜਾਬ ਦੇ ਲੋਕ ਨਹੀਂ ਗੇ, ਉਹਦੇ 'ਚ ਸਾਰੀਆਂ ਹੀ ਸਟੇਟਸ ਦੇ ਲੋਕ ਨੇ। ਪਰ ਇਹ ਜਿਹੜਾ ਰੈਕੋਰਡ ਚੈੱਕ ਕੀਤਾ ਜਾਣਾ, ਇਹ ਪੰਜਾਬੀਆਂ ਦਾ ਕੀਤਾ ਜਾਣਾ?
ਦੇਖੋ, ਇਹ ਨਾ ਕੱਲ੍ਹ ਨੂੰ ਜਹਾਜ਼ ਪਹੁੰਚਣਾ ਜੀ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ, ਜਿਹੜਾ ਅਮਰੀਕਾ ਦੇ ਵੱਲੋਂ ਭੇਜਿਆ ਗਿਆ ਭਾਰਤ ਦੇ ਵਿੱਚ। 205 ਮੁਸਾਫਰ ਇਹਦੇ ਵਿੱਚ ਇੰਡੀਅਨ ਲੋਕ ਆ ਜਿਹੜੇ, ਜਿਨ੍ਹਾਂ ਨੂੰ ਕਿ ਡਿਪੋਰਟ ਕੀਤਾ ਗਿਆ, ਯਾਨੀ ਕਿ ਆਪਾਂ ਕਹਿ ਦਈਏ ਵੀ ਪਹਿਲਾ ਜਿਹੜਾ ਉਹਨਾਂ ਨੇ ਆਪਦਾ ਲੋਟ ਭੇਜਤਾ ਵੀ ਭਾਈ ਜਿਹੜੇ ਡਿਪੋਰਟ ਕਰਨ ਵਾਲੇ ਬੰਦੇ ਆ। ਇਸ ਤੋਂ ਇਲਾਵਾ ਕਈ ਹਜ਼ਾਰ ਹੋਰ ਆ ਜਿਹੜੇ ਉਹ ਹਿਰਾਸਤ ਦੇ ਵਿੱਚ ਲਏ ਹੋਏ, ਇਹ ਵੀ ਪਤਾ ਲੱਗਾ। ਜਿਹੜੇ 205 ਜਣਿਆਂ ਦਾ ਜਹਾਜ਼ ਕੱਲ੍ਹ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਰਨਾ, ਇਹਦੇ ਵਿੱਚੋਂ ਕਹਿੰਦੇ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਆ। ਉਹ ਹੁਣ ਗਿਣਤੀ ਦੇ ਵਿੱਚ 205 ਦੇ ਵਿੱਚੋਂ 100 ਆ, 80 ਆ, 150, ਇਹਦੇ ਬਾਰੇ ਤਾਂ ਮੈਂ ਜਾਣਦਾ ਨਹੀਂਗਾ, ਇਹ ਤਾਂ ਕੱਲ੍ਹ ਨੂੰ ਹੀ ਪਤਾ ਲੱਗੂਗਾ, ਪਰ ਵੱਡੀ ਗਿਣਤੀ ਵਿੱਚ ਪੰਜਾਬੀ ਆ। ਪੰਜਾਬ ਦੇ ਡੀਜੀਪੀ ਅੱਜ ਗੌਰਵ ਯਾਦਵ ਸਾਹਿਬ ਨੇ ਗੱਲ ਕਹੀ ਆ ਕਿ ਜਿਹੜੇ ਇਹ ਕੱਲ੍ਹ ਨੂੰ ਉਤਰਨਗੇ, ਇਹਨਾਂ ਦੇ ਅਸੀਂ ਰਿਕਾਰਡ ਦੀ ਪੜਤਾਲ ਕਰਾਂਗੇ ਵੀ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਇਹ ਡੌਂਕੀ ਲਾ ਕੇ ਗਏ ਸੀ ਜਾਂ ਕਿਹੜੇ ਤਰੀਕੇ ਨਾਲ ਗਏ ਸੀ। ਹੋ ਸਕਦਾ ਇਹਨਾਂ ਦੇ ਵਿੱਚੋਂ ਕਈ ਸ਼ਿਕਾਇਤ ਵੀ ਕਰਨ ਕਿ ਭਾਈ ਸਾਨੂੰ ਫਲਾਣੇ ਏਜੰਟ ਨੇ ਭੇਜਿਆ ਸੀ, ਸਾਨੂੰ ਧੋਖਾ ਦਿੱਤਾ, ਸਾਡੇ ਕੋਲੋਂ ਪੈਸੇ ਖਾ ਲਏ, ਜਾਂ ਪਤਾ ਨਹੀਂ ਕੀ ਕਹਿਣਗੇ। ਕਹਿੰਦੇ ਵੀ ਇਹਦੇ ਆਧਾਰ ਤੇ ਵੀ ਕਾਰਵਾਈ ਕਰਾਂਗੇ, ਕਿਉਂਕਿ ਆਪਾਂ ਇੱਕ ਵਾਰੀ ਪਹਿਲਾਂ ਵੀ ਖਬਰਾਂ ਸਾਂਝੀਆਂ ਕਰਦੇ ਰਹੇ red FM ਦੇ ਉੱਤੇ ਕਿ ਗੁਜਰਾਤ ਦੇ ਜਿਹੜੇ ਵਾਪਸ ਆਏ ਸੀਗੇ ਨੌਜਵਾਨ, ਜਿਹੜੇ ਅਮਰੀਕਾ ਵੱਲ ਚੱਲੇ ਸੀ, ਪੂਰੇ ਦਾ ਪੂਰਾ ਜਹਾਜ਼ ਹੀ ਵਾਪਸ ਭੇਜਿਆ ਸੀਗਾ ਤੇ ਉਹਦੇ ਵਿੱਚੋਂ ਵੱਡੀ ਗਿਣਤੀ 'ਚ ਗੁਜਰਾਤ ਦੇ ਸੀਗੇ, ਤੇ ਜਿਹੜੇ ਵਾਪਸ ਆਏ ਸੀ ਉਹਨਾਂ ਵਿੱਚੋਂ ਕਈਆਂ ਨੇ ਵੱਖ-ਵੱਖ ਏਜੰਟਾਂ ਦੇ ਬਾਰੇ ਪੁਲਿਸ ਦੇ ਕੋਲੇ ਸ਼ਿਕਾਇਤ ਦਾਇਰ ਕਰਵਾਈ ਸੀ ਵੀ ਫਲਾਣੇ ਏਜੰਟਾਂ ਨੇ ਸਾਡੇ ਕੋਲੋਂ ਪੈਸੇ ਇਸ ਤਰੀਕੇ ਨਾਲ ਲੁੱਟੇ ਆ। ਸੋ ਵੇਹਨੇ ਭਾਈ ਕਿੰਨੇ ਜਾਣੇ ਕੱਲ੍ਹ ਨੂੰ ਪੰਜਾਬੀ ਆਉਂਦੇ ਆ, ਉਹ ਕੀ ਕੀ ਆਪਦੇ ਦਰਦ ਦੀ ਦਾਸਤਾਨ ਸੁਣਾਉਂਦੇ ਆ, ਕੀ ਕੀ ਉਹਨਾਂ ਨਾਲ ਧੋਖਾ ਹੋਇਆ ਤੇ ਕਿਵੇਂ ਕਿਵੇਂ ਫੜੇ ਗਏ।
ਇਹ ਤਾਂ ਭਾਰਤ ਦੇ ਜਹਾਜ਼ 'ਚ ਹੀ ਆ ਰਹੇ ਨੇ ਜੀ, ਮੇਰਾ ਖਿਆਲ ਅਮਰੀਕਾ ਨੇ ਤਾਂ ਆਪਣਾ ਜਹਾਜ਼ ਭੇਜਿਆ ਨਹੀਂ।
ਦੇਖੋ, ਜਿਹੜੀਆਂ ਤਾਂ ਮੀਡੀਆ ਦੇ ਵਿੱਚ ਰਿਪੋਰਟਾਂ, ਭਾਰਤੀ ਮੀਡੀਆ ਦੇ ਵਿੱਚ, ਉਹ ਤਾਂ ਇਹ ਆ, ਅੱਜ ਜਿਵੇਂ ਹੁਣ ਮੇਰੇ ਮੂਹਰੇ ਇੱਕ ਅਖਬਾਰ ਪਈ ਆ, ਉਹਦੇ ਵਿੱਚ ਅੱਧੇ ਸਫੇ ਦੀ ਖਬਰ ਲੱਗੀ, ਉਹਦੇ ਵਿੱਚ ਤਾਂ ਅਮਰੀਕੀ ਜਹਾਜ਼ ਲਿਖਿਆ, ਬਾਕੀ ਕੱਲ੍ਹ ਨੂੰ ਪਤਾ ਲੱਗੂਗਾ ਜੀ ਵੀ ਇਹ ਅਮਰੀਕੀ ਹੀ ਹੈ ਜਾਂ ਇਹ ਭਾਰਤੀ ਆ।
ਤੇ ਬਾਕੀ ਦੀ ਗੱਲ, ਜਿਹੜੀ ਸਾਬਕਾ ਐਮਐਲਏ ਨੇ ਕਈ ਪਰਿਵਾਰਾਂ ਨੂੰ ਲੱਖ ਲੱਖ ਰੁਪਈਆ ਦਿੱਤਾ ਜੀ, ਉਹ ਕਿਹੜਾ ਐਮਐਲਏ ਆ ਤੇ ਕਿਉਂ ਦਿੱਤੇ ਨੇ ਪੈਸੇ ਉਹ?
ਦੇਖੋ, ਮੌਤਾਂ 12 ਹੋਈਆਂ ਸੀ ਜੀ, ਇਸ ਗੱਲ ਦਾ ਬੜਾ ਦੁੱਖ ਆ ਕਿਉਂਕਿ ਹਾਦਸੇ ਬਹੁਤ ਸਾਰੇ ਵਾਪਰਦੇ ਆ ਤੇ ਇਹ ਸੜਕ ਹਾਦਸਿਆਂ ਦੇ ਵਿੱਚ ਮੌਤਾਂ ਜਿਹੜੀਆਂ ਹੁੰਦੀਆਂ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕਈ ਸਿੰਘ ਸਾਹਿਬ ਐਸੇ ਹੁੰਦੇ ਜਿਨ੍ਹਾਂ ਦੇ ਘਰੇ ਰੋਟੀ ਟੁੱਕ ਵਾਲਾ ਕੋਈ ਹੁੰਦਾ ਨਹੀਂਗਾ। ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਮੋਹਣ ਕੇ ਉਤਾੜ ਪਿੰਡ ਦੇ ਵਿੱਚ ਤੇ ਇੱਕ ਬਲੈਰੋ ਗੱਡੀ ਤੇ ਉਧਰ ਕੈਂਟਰ, ਬਲੈਰੋ ਪਿਕਅਪ ਤੇ ਕੈਂਟਰ ਦੇ ਵਿੱਚ ਟੱਕਰ ਹੋਈ ਸੀਗੀ, ਉਹਦੇ ਵਿੱਚ 12 ਦੇ ਕਰੀਬ ਲੋਕਾਂ ਦੀ ਮੌਤ ਹੋਈ ਸੀ। ਉਹਨਾਂ ਦੇ ਵਿੱਚੋਂ ਕਈ ਐਸੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ। ਮੈਨੂੰ ਚੰਗੀ ਲੱਗੀ ਇਹ ਗੱਲ, ਜਿਹੜੇ ਸਾਬਕਾ ਵਿਧਾਇਕ ਰਮਿੰਦਰ ਆਮਲਾ, ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 1-1 ਲੱਖ ਰੁਪਈਆ ਆਪਣੇ ਖਾਤੇ ਦੇ ਵਿੱਚੋਂ ਅੱਜ ਚੈੱਕ ਦਿੱਤੇ ਆ। ਘਰਾਂ ਦੇ ਵਿੱਚ ਜਾ ਕੇ 1-1 ਲੱਖ ਰੁਪਈਆ ਉਹਨਾਂ ਨੇ ਦਿੱਤਾ, ਜ਼ਖਮੀਆਂ ਵਾਸਤੇ ਇਲਾਜ ਦੇ ਲਈ 50-50 ਹਜ਼ਾਰ ਰੁਪਈਆ ਦਿੱਤਾ। ਕਈ ਪਰਿਵਾਰਾਂ ਦੀ ਇੰਨੀ ਮਾੜੀ ਹਾਲਤ ਆ ਵੀ ਉਹਨਾਂ ਦੇ ਘਰ ਦੇ ਵਿੱਚ ਰੋਟੀ ਨਹੀਂ ਪੱਕਦੀ, ਉਹਨਾਂ ਦੇ ਟੱਬਰ ਦੇ ਜੀਆਂ ਨੂੰ ਇਹ ਵੀ ਗੱਲ ਕਹੀ ਵੀ ਤੁਹਾਨੂੰ ਰਾਸ਼ਨ ਵੀ ਦਿਆ ਕਰਾਂਗੇ ਤੇ ਆਪਦੀ ਫੈਕਟਰੀ ਦੇ ਵਿੱਚ ਨੌਕਰੀ ਦੇਣ ਦੀ ਗੱਲ ਵੀ ਕਹੀ ਹੈ ਜੀ।
ਅੱਛਾ, ਦਿੱਲੀ 'ਚ ਵੋਟਾਂ ਫਿਰ ਕੱਲ੍ਹ ਨੂੰ ਪੈਣੀਆਂ ਨੇ ਜੀ, ਤੇ ਕਿੰਨੇ ਕੁ ਜਿਹੜੇ ਉਮੀਦਵਾਰ ਨੇ, ਜਿਹੜੇ ਦਾਗੀ ਉਮੀਦਵਾਰ ਨੇ, ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਹੈ?
ਦੇਖੋ ਜੀ, ਗੱਲ ਹੈ ਕਿ ਦਿੱਲੀ ਦੇ ਵਿੱਚ ਕੱਲ੍ਹ ਨੂੰ ਸਵੇਰੇ 8 ਵਜੇ ਭਾਰਤੀ ਸਮੇਂ ਦੇ ਮੁਤਾਬਕ ਵੋਟਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਤੇ ਕੱਲ੍ਹ ਨੂੰ ਜਦੋਂ ਆਪਾਂ ਇਸ ਵੇਲੇ ਖਬਰਾਂ ਦਾ ਬੁਲਟਨ ਇਹ ਸਾਂਝਾ ਕਰਾਂਗੇ, ਚਰਚਾ ਕਰਾਂਗੇ, ਉਹਦੇ ਵਿੱਚ ਸ਼ਾਇਦ ਉਦੋਂ ਤੱਕ ਇਹ ਗੱਲ ਸਾਂਝੀ ਕਰ ਸਕੀਏ ਕਿ ਭਾਈ ਕਿੰਨੇ ਫੀਸਦੀ ਵੋਟਾਂ ਪਈਆਂ, ਕਿਵੇਂ ਜੇ ਵੋਟਾਂ ਪਈਆਂ, ਵੀ ਕੋਈ ਦੁੱਖ ਸੁੱਖ ਦੀ ਘਟਨਾ ਤਾਂ ਨਹੀਂ ਵਾਪਰੀ। ਅਸੀਂ ਵੈਸੇ ਚਾਹੁੰਦੇ ਹਾਂ ਜੀ ਕਿ ਸਾਰਾ ਕੁਝ ਸੁੱਖੀ ਸਾਂਦੀ ਨੇਪਰੇ ਚੜ੍ਹੇ, ਪਰ 70 ਸੀਟਾਂ ਵਾਸਤੇ ਵੋਟਾਂ ਕੱਲ੍ਹ ਨੂੰ ਪੈ ਜਾਣੀਆਂ। ਜਿਹੜੀ ਅੱਜ ਦੀ ਰਾਤ ਹੁੰਦੀ ਨਾ, ਇੱਕ ਰਾਤ ਪਹਿਲਾਂ, ਉਹਨੂੰ ਮੈਂ ਭਾਰਤ ਦੇ ਵਿੱਚ ਇਹ ਗੱਲ ਕਹਿਣਾ ਹੁੰਦਾ ਕਿ ਸੈਟਿੰਗ ਦੀ ਰਾਤ ਆ। ਇਹ ਸੈਟਿੰਗਾਂ ਹੁੰਦੀਆਂ, ਖਰੀਦੋ ਫਰੋਖਤ ਵੀ ਹੁੰਦੀ ਹੈ, ਲਾਲਚ ਵੀ ਚੱਲਦੇ ਆ, ਜੋੜ ਤੋੜ ਵੀ ਹੁੰਦਾ, ਬਦਮਾਸ਼ੀ ਵੀ ਕਈ ਲੋਕ ਕਰਦੇ ਆ, ਬੜਾ ਕੁਝ ਹੁੰਦਾ। ਸੋ ਅੱਜ ਰਾਤ ਨੂੰ ਵੀ ਸਾਰਾ ਕੁਝ ਠੀਕ ਰਹੇ, ਪਰ ਇਹ ਵੀ ਕੱਲ੍ਹ ਨੂੰ 70 ਸੀਟਾਂ ਵਾਸਤੇ ਵੋਟਾਂ ਪੈਣੀਆਂ, ਜਿਹਦੇ ਕੋਲੇ 36 ਸੀਟਾਂ ਹੋਈਆਂ ਤੇ ਉਹਦਾ ਬਹੁਮਤ ਹੋਊਗਾ, ਸਰਕਾਰ ਬਣ ਸਕਦੀ ਆ। ਬੀਜੇਪੀ ਤੇ ਆਮ ਆਦਮੀ ਪਾਰਟੀ ਦਾ ਮੁੱਖ ਤੌਰ ਤੇ ਮੁਕਾਬਲਾ ਤੇ ਕਾਂਗਰਸ ਬਹੁਤੀ ਕਿਤੇ ਰੜਕਦੀ ਨਹੀਂ ਆ। ਉਸ ਤੋਂ ਬਾਅਦ ਗੱਲ ਹੈ ਜੀ ਕਿ ਚੋਣ ਕਮਿਸ਼ਨ ਦੇ ਕੋਲੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਆ, ਉਹਦੇ ਵਿੱਚ ਜੇਕਰ ਆਪਾਂ ਨਿਗਾਹ ਮਾਰੀਏ ਤਾਂ 19% ਟੋਟਲ ਉਮੀਦਵਾਰਾਂ ਦੇ ਵਿੱਚ 19% ਐਸੇ ਆ ਜਿਨ੍ਹਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਪਰਚੇ ਦਰਜ ਹੈਗੇ, ਦਾਗੀ ਆ।
ਅੱਛਾ, ਕੁੰਭ 'ਚ ਜਿਹੜੀ ਭਗਦੜ 'ਚ ਲੋਕ ਮਰੇ ਸੀ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਕੰਪਨਸੇਸ਼ਨ ਮਿਲੀ?
ਸਿੰਘ ਸਾਹਿਬ, ਮੈਂ ਨਾ ਥੋੜ੍ਹੇ ਜਿਹੇ ਵਿਸਥਾਰ ਦੇ ਵਿੱਚ ਇਹ ਸਾਰੇ ਨਾ ਦਰਦ ਨੂੰ, ਇਸ ਕਹਾਣੀ ਨੂੰ ਬਿਆਨ ਕਰਨੀ ਚਾਹੁੰਦਾ, ਕਿਉਂਕਿ ਦੇਖੋ ਜਿਹੜਾ ਇਹ ਕੁੰਭ ਦੇ ਵਿੱਚ ਭਗਦੜ ਦਾ ਵੇਰਵਾ ਸਾਹਮਣੇ ਆਇਆ, ਉਹਦੇ ਵਿੱਚ ਸਰਕਾਰ ਤਾਂ ਇਹ ਗੱਲ ਕਹਿੰਦੀ ਯੂਪੀ ਦੀ ਕਿ 30 ਜਣਿਆਂ ਦੀ ਮੌਤ ਹੋਈ ਆ ਤੇ 50 ਜਣੇ ਜ਼ਖਮੀ ਹੋਏ ਆ। ਯੋਗੀ ਆਦਿੱਤਿਆਨਾਥ ਦੀ ਸਰਕਾਰ ਨੇ ਗੱਲ ਕਹੀ ਕਿ ਜਿਹੜੇ ਮ੍ਰਿਤਕ ਆ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ 25-25 ਲੱਖ ਰੁਪਏ ਦਾ ਐਲਾਨ ਕਰ ਦਿੱਤਾ। 30 ਹੀ ਮੌਤਾਂ ਹੋਈਆਂ ਤੇ 50 ਹੀ ਜ਼ਖਮੀ ਹੋਏ ਆ, ਉਹਨਾਂ ਨੇ ਤਾਂ ਲਕੀਰ ਖਿੱਚਤੀ ਆ। ਸਿਆਸਤ ਇਸ ਮਸਲੇ ਤੇ ਹੋ ਰਹੀ ਆ। ਚਲੋ ਆਪਾਂ ਸਿਆਸਤਦਾਨਾਂ ਦੀ ਵੀ ਬਹੁਤੀ ਨਹੀਂ ਸੁਣਦੇ ਕਿ ਵੀ ਯਾਰ ਇਹਨਾਂ ਨੇ ਤਾਂ ਇਹ ਠੋਕਲੇ ਛੱਡਣੀ ਹੈ, ਪਰ ਜਿਹੜੀ ਅੱਜ ਵੇਰਵਾ ਆਇਆ ਨਾ, ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਵੀ ਕਈ ਤਰ੍ਹਾਂ ਦੇ ਸ਼ੰਕੇ ਪੈਦਾ ਹੁੰਦੇ ਆ। ਇੱਕ ਮੁੰਡਾ ਸਾਹਮਣੇ ਆਇਆ, ਉਹਨੇ ਕਿਹਾ ਜੀ ਕਿ ਇਸ ਭਗਦੜ ਦੇ ਵਿੱਚ ਮੇਰੀ ਮਾਂ ਵੀ ਮੌਤ ਦੀ ਬੁੱਕਲ 'ਚ ਗਈ, ਹਸਪਤਾਲ ਨੇ ਮੇਰੀ ਮਾਤਾ ਦੀ ਲਾਸ਼ ਮੈਨੂੰ ਸੌਂਪੀ, ਬੈਗ ਦੇ ਵਿੱਚ ਪਾ ਕੇ ਦਿੱਤੀ, ਲਾਸ਼ ਦੇ ਉੱਤੇ ਲਿਖਿਆ ਸੀ 5 ਨੰਬਰ, ਮਤਲਬ 5 ਨੰਬਰ ਲਾਸ਼। ਪਰ ਜਿਹੜੀ 30 ਜਣਿਆਂ ਦੀ ਮ੍ਰਿਤਕਾਂ ਦੀ ਸੂਚੀ ਆ ਉਹਦੇ ਵਿੱਚ ਮੇਰੀ ਮਾਂ ਦਾ ਨਾਂ ਹੀ ਹੈ ਨਹੀਂ। ਮਤਲਬ ਇਹ ਆ ਵੀ ਜੇ 30 ਪਲੱਸ 1 ਉਹਦੀ ਮਾਂ ਨੂੰ ਗਿਣੀਏ, 31 ਤਾਂ ਇੱਥੇ ਹੀ ਹੋ ਗਏ। ਸਰਕਾਰ ਕਹਿੰਦੀ 30 ਤੋਂ ਵੱਧ ਮੌਤਾਂ ਨਹੀਂ ਹੋਈਆਂ, ਮਤਲਬ 31 ਮੌਤਾਂ ਹੋਈਆਂ। ਇਸ ਤੋਂ ਇਲਾਵਾ ਸੈਕਟਰ 21 ਦੇ ਵਿੱਚ ਵੀ ਭਗਦੜ ਮੱਚੀ ਉਸੇ ਦਿਨ, ਉਹਦੇ ਵਿੱਚ ਇੱਕ ਮੁੰਡੇ ਨੇ ਗੱਲ ਕਹੀ ਹੈ ਕਿ ਮੇਰੀ ਭਾਬੀ ਦੀ ਮੌਤ ਹੋਈ ਆ, ਪ੍ਰਸ਼ਾਸਨ ਨੇ ਉਹਨੂੰ ਮ੍ਰਿਤਕਾਂ ਦੀ ਸੂਚੀ ਵਿੱਚ ਸ਼ਾਮਲ ਨਹੀਂ ਕੀਤਾ। ਬੀਜੇਪੀ ਦੀ ਇੱਕ ਨੇਤਾ ਨੇ ਹੁਣੇ ਗੱਲ ਕਹੀ ਹੈ ਕਿ ਅਸੀਂ ਉਹਦਾ ਨਾਮ ਮ੍ਰਿਤਕਾਂ 'ਚ ਸ਼ਾਮਲ ਕਰਕੇ ਤੁਹਾਨੂੰ ਮੁਆਵਜ਼ਾ ਦਿਵਾਵਾਂਗੇ। ਇੱਕ ਨੌਜਵਾਨ ਨੇ ਗੱਲ ਕਹੀ ਹੈ ਕਿ ਮੇਰੀ ਆਪਣੇ ਬਾਪ ਦੇ ਨਾਲ 28 ਜਨਵਰੀ ਨੂੰ ਗੱਲ ਹੋਈ ਸੀ, ਉਸ ਤੋਂ ਬਾਅਦ ਕਦੇ ਗੱਲ ਨਹੀਂ ਹੋਈ, ਨਾ ਮੋਬਾਈਲ ਮਿਲਦਾ ਨਾ ਆਪ ਮਿਲੇ ਆ। ਉਹ ਕਹਿੰਦੇ ਜੀ ਮੈਂ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਪੁਲਿਸ ਕੋਲੇ ਗਿਆ, ਉਹ ਕਹਿੰਦੇ ਗੰਗਾ ਦੇ ਵਿੱਚ ਰੁੜ ਗਏ ਹੋਣੇ, ਅਸੀਂ ਕੀ ਕਰ ਸਕਦੇ ਹਾਂ। ਇੱਕ ਹੋਰ ਮੁੰਡਾ ਕਹਿੰਦਾ ਬਿਹਾਰ ਤੋਂ ਜਿਹੜਾ ਗਿਆ ਦਰਭੰਗਾ ਤੋਂ, ਉਹ ਕਹਿੰਦਾ ਜੀ ਮੇਰਾ ਬਾਪ ਨਹੀਂ ਲੱਭਦਾ 28 ਤਰੀਕ ਤੋਂ ਬਾਅਦ। ਪੁਲਿਸ ਇਹ ਗੱਲ ਕਰੀ ਵੀ ਅਸੀਂ ਹੁਣ ਕਿਹਨੂੰ ਕਿਹਨੂੰ ਲੱਭੀਏ, ਤੁਸੀਂ 20-25 ਫੋਟੋਆਂ ਇੱਥੋਂ ਦੀਆਂ ਕੰਧਾਂ ਦੇ ਉੱਤੇ ਲਾ ਦਿਓ, ਜੇ ਲੱਭਣਾ ਹੋਊਗਾ ਤਾਂ ਲੱਭ ਜੂਗਾ।
ਉੱਥੇ ਨਾ ਖੋਇਆ ਪਾਇਆ ਕੇਂਦਰ ਹੈ, ਲੋਸਟ ਐਂਡ ਫਾਊਂਡ ਸੈਂਟਰ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹ ਕੁਝ ਗਵਾਚਿਆ ਤਾਂ ਉੱਥੇ ਦਰਜ ਕਰਵਾ ਦਿਓ, ਜੇ ਕੁਝ ਲੱਭਿਆ ਤਾਂ ਵੀ ਦੱਸ ਦਿਓ। ਸਵੇਰ ਦੇ ਵੇਲੇ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਹ ਲੋਸਟ ਐਂਡ ਫਾਊਂਡ ਸੈਂਟਰ 'ਚ ਆ ਕੇ ਬੈਠ ਜਾਂਦੇ ਆ ਵੀ ਭਾਈ ਸਾਡਾ ਗਵਾਚਿਆ ਜਿਹੜਾ ਉਹ ਲੱਭਿਆ ਕਿ ਨਹੀਂ, ਕੋਈ ਜਾਣਕਾਰੀ ਮਿਲੀ ਕਿ ਨਹੀਂ। ਮਤਲਬ ਮੌਤਾਂ ਦੀ ਗਿਣਤੀ ਕਾਫੀ ਹੋ ਸਕਦੀ ਹੈ, ਇਹਦੇ ਬਾਰੇ ਅੰਦਾਜ਼ੇ ਲੱਗਣੇ ਸ਼ੁਰੂ ਹੋਏ ਆ ਜੀ।
ਅੱਛਾ, ਕੇਜਰੀਵਾਲ ਨੇ ਚੋਣ ਕਮਿਸ਼ਨ ਨੂੰ ਕੀ ਕਿਹਾ ਇੱਕ ਦਿਨ ਪਹਿਲਾਂ ਵੋਟਾਂ ਤੋਂ?
ਦੇਖੋ, ਅੱਜ ਕੇਜਰੀਵਾਲ ਹੋਰੀਂ ਚੋਣ ਕਮਿਸ਼ਨ ਨੂੰ ਮਿਲੇ, ਵਫਦ ਦੇ ਸਮੇਤ ਮਿਲੇ, ਬਾਅਦ ਦੇ ਵਿੱਚ ਮੀਡੀਆ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਇਸ ਗੱਲ ਦਾ ਪਤਾ ਲੱਗਾ ਵੀ ਅੱਜ ਰਾਤੋਂ ਰਾਤ ਲੋਕਾਂ ਦੇ, ਗਰੀਬ ਲੋਕਾਂ ਦੇ ਘਰਾਂ ਦੇ ਵਿੱਚ, ਝੁੱਗੀਆਂ ਦੇ ਵਿੱਚ ਜਾ ਕੇ ਤੇ ਇੱਥੇ ਜਿਹੜੇ ਆ ਗੁੰਡੇ ਬਦਮਾਸ਼, ਉਹਨਾਂ ਨੇ ਉਹਨਾਂ ਦੀਆਂ ਉਂਗਲਾਂ ਦੇ ਉੱਤੇ ਨੀਲੀ ਸਿਆਹੀ ਲਾ ਦੇਣੀ ਹੈ ਤੇ ਨੀਲੀ ਸਿਆਹੀ ਲਾਉਣ ਤੋਂ ਬਾਅਦ ਉਹ ਕੱਲ੍ਹ ਨੂੰ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਨਹੀਂ ਕਰ ਸਕਣਗੇ। ਇਹ ਗੱਲ ਕਹੀ ਜਾ ਰਹੀ ਵੀ ਤੁਸੀਂ ਪੈਸੇ ਲੈ ਲਓ, ਝੁੱਗੀ ਦੇ ਵਿੱਚੋਂ ਬਾਹਰ ਨਹੀਂ ਨਿਕਲਣਾ, ਵੋਟ ਹੀ ਨਹੀਂ ਪਾਉਣੀ ਤੁਸੀਂ। ਉਹ ਕਹਿੰਦੇ ਜੀ ਅਸੀਂ ਇਸ ਗੱਲ ਦੇ ਉੱਤੇ ਬੜੇ ਦੁਖੀ ਆ। ਤੇ ਅਗਲੀ ਗੱਲ ਇਹ ਕਿ ਗੁੰਡਾਗਰਦੀ ਕੀਤੀ ਜਾ ਸਕਦੀ ਹੈ, ਹਿੰਸਕ ਵਰਤਾਰੇ ਦੀਆਂ ਸੰਭਾਵਨਾਵਾਂ ਹੈਗੀਆਂ। ਉਹ ਕਹਿੰਦੇ ਚੋਣ ਕਮਿਸ਼ਨ ਨੂੰ ਅਸੀਂ ਬੇਨਤੀ ਕਰਕੇ ਆਏ ਵੀ ਚੌਕਸੀ ਵਰਤੀ ਜਾਵੇ। ਉੱਦਾਂ ਵੈਸੇ ਪਤਾ ਲੱਗਾ ਜੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਕਰਮਚਾਰੀ ਆ ਜਿਹੜੇ ਉਹ ਰਾਖੀ ਵਾਸਤੇ ਲਾਏ ਹੋਏ ਆ। ਗੁਜਰਾਤ ਦੀ ਪੁਲਿਸ ਵੀ ਮੰਗਾਈ ਬੈਠੇ ਆ, ਮਹਾਰਾਸ਼ਟਰ ਦੀ ਵੀ ਮੰਗਾਈ ਬੈਠੇ ਆ, CRPF ਵੀ ਲਾਈ ਹੋਈ ਹੈ ਵੱਖ-ਵੱਖ ਥਾਵਾਂ ਤੇ। ਪਰ ਵੇਖਦੇ ਕੀ ਬਣਦਾ ਐਤਕੀ। ਵੈਸੇ ਚੋਣ ਕਮਿਸ਼ਨ ਦੇ ਵੀ ਹੱਥ ਖੜੇ ਸੀਗੇ। ਚੋਣ ਕਮਿਸ਼ਨ ਆਪ ਇਹ ਗੱਲ ਕਹੀ ਜਾਂਦਾ ਵੀ ਸਾਡੇ ਉੱਤੇ ਦਬਾਅ ਬੜਾ ਬਣਿਆ ਹੋਇਆ, ਜਿਹੜਾ ਕਿਹੜਾ ਉੱਠ ਕੇ ਕਹਿ ਦਿੰਦਾ ਵੀ ਇਹ ਚੋਣ ਕਮਿਸ਼ਨ ਦੀ ਤਾਂ ਫਲਾਣੀ ਪਾਰਟੀ ਨਾਲ ਸੈਟਿੰਗ ਹੈ ਜੀ।
ਹੂੰ ਹੂੰ ਇਹ ਗੱਲ ਠੀਕ ਹੈ ਵੀ ਜਿਹੜੇ ਝੁੱਗੀਆਂ ਦੇ ਵਿੱਚ ਹੀ ਕਈ ਉਹਨਾਂ ਦੇ ਲੰਬੜਦਾਰ ਹੁੰਦੇ ਆ, ਉਹੀ ਨਾਲੇ ਤਾਂ ਪੈਸਿਆਂ ਦੀਆਂ ਥੱਬੀਆਂ ਵੰਡੀ ਜਾਂਦੇ, ਇੱਕ ਝੁੱਗੀ ਤੋਂ ਦੂਜੀ ਝੁੱਗੀ, ਨਾਲ ਦੀ ਨਾਲ ਉਹ ਨੀਲੀ ਸ਼ਾਹੀ ਲਾਈ ਜਾਂਦੇ।
ਦੇਖੋ, ਇਹ ਜਾਣਕਾਰੀਆਂ ਮਿਲ ਰਹੀਆਂ, ਉੜਦੀਆਂ ਉੜਦੀਆਂ ਜਾਣਕਾਰੀਆਂ ਤਾਂ ਕਈ ਤਰ੍ਹਾਂ ਦੀਆਂ ਆ ਰਹੀਆਂ। ਸਿੰਘ ਸਾਹਿਬ, ਮੈਂ ਇਹ ਨਹੀਂ ਗੱਲ ਕਹਿਣਾ ਵੀ 100% ਐਵੇਂ ਹੋਊਗੀ, ਇਹ ਖਬਰਾਂ ਤਾਂ ਕਈ ਰੂਪ ਦੇ ਵਿੱਚ ਆ ਰਹੀਆਂ। ਇਹ ਗੱਲ ਸੱਚੀ ਆ ਵੀ ਜਿਵੇਂ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਤੇ ਕਿਸਾਨਾਂ ਦੇ ਨਾਲ ਜੁੜਨਾ ਬੜਾ ਜ਼ਰੂਰੀ ਆ, ਉਵੇਂ ਹੀ ਦਿੱਲੀ ਦੇ ਵਿੱਚ ਜਿਹੜੇ ਪਾਸੇ ਨੂੰ ਆਟੋ ਚਾਲਕ ਤੇ ਝੁੱਗੀ ਝੌਂਪੜੀਆਂ ਵਾਲੇ ਹੋ ਗਏ, ਸਿਆਸਤ ਉਧਰਲੇ ਪਾਸੇ ਨੂੰ ਚਲੀ ਜਾਂਦੀ ਹੈ।
ਪਾਕਿਸਤਾਨ ਤੋਂ ਕਿੰਨੇ ਹਿੰਦੂਆਂ ਦੀਆਂ ਲਾਸ਼ਾਂ ਆਈਆਂ ਨੇ ਜੀ ਭਾਰਤ 'ਚ?
400 ਦੇ ਕਰੀਬ ਲਾਸ਼ਾਂ ਆਈਆਂ ਜੀ। ਕਈ ਜਿਹੜੇ ਉੱਥੇ ਲੋਕਾਂ ਦੀ ਮੌਤ ਹੋਈ ਸਮੇਂ-ਸਮੇਂ ਦੇ ਉੱਤੇ 8-8 ਸਾਲ ਤੋਂ ਪਰਿਵਾਰਕ ਮੈਂਬਰ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਅਸਥੀਆਂ ਨੂੰ ਸਾਂਭ ਕੇ ਰੱਖੀ ਬੈਠੇ 8-8 ਸਾਲ ਤੋਂ। ਉਹ ਚਾਹੁੰਦੇ ਸੀ, ਜਿਹੜੇ ਪਰਿਵਾਰਕ ਮੈਂਬਰ ਚਾਹੁੰਦੇ ਸੀ ਵੀ ਭਾਈ ਜਦੋਂ ਵੀ ਭਾਰਤ ਦਾ ਵੀਜ਼ਾ ਮਿਲਿਆ ਤੇ ਅਸੀਂ ਉਦੋਂ ਗੰਗਾ ਦੇ ਵਿੱਚ ਹੀ ਇਹ ਅਸਥੀਆਂ ਜਲ ਪ੍ਰਵਾਹ ਕਰਾਂਗੇ। ਸੋ ਹੁਣ ਜਦੋਂ ਮਹਾਂਕੁੰਭ ਦੇ ਮੌਕੇ ਦੇ ਉੱਤੇ ਪਾਕਿਸਤਾਨ ਦੇ ਕਾਫੀ ਲੋਕਾਂ ਨੂੰ ਵੀਜ਼ੇ ਮਿਲੇ ਆ ਹਿੰਦੂ ਧਰਮ ਵਾਲਿਆਂ ਨੂੰ, ਤੇ ਉਹ ਹੁਣ ਇਧਰਲੇ ਵਾਹਗਾ ਪਾਰ ਕਰਕੇ ਤੇ ਇਧਰਲੇ ਪਾਸੇ ਆਏ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਹੁਣ ਅਸੀਂ ਕਿਸੇ ਦੇ 8 ਸਾਲ ਬਾਅਦ ਕਿਸੇ ਦੀਆਂ ਅਸਥੀਆਂ ਨੂੰ, 4 ਸਾਲ ਬਾਅਦ ਕਿਸੇ ਦੀਆਂ ਅਸਥੀਆਂ ਨੂੰ, 3 ਸਾਲ ਬਾਅਦ ਹੁਣ ਪ੍ਰਵਾਹ ਕੀਤਾ ਜਾਊਗਾ ਜੀ।
ਤੇ ਬਾਕੀ ਹਰਿਆਣੇ ਦੇ ਕਿਹੜੇ ਪਿੰਡਾਂ ਤੋਂ ਪਾਣੀ ਲਿਆਂਦਾ ਗਿਆ? ਪਾਣੀ ਦੀ ਕਿੱਲਤ ਹੋ ਗਈ ਉੱਥੇ ਆਪਣੇ ਖਨੌਰੀ ਦੇ ਬਾਰਡਰ ਤੇ?
ਨਹੀਂ ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਇਹ ਆਪਾਂ ਕਹਿ ਦਈਏ ਵੀ ਇੱਕ ਏਕਤਾ ਦੇ ਪ੍ਰਗਟਾਵੇ ਦੀ ਗੱਲ ਆ, ਜਾਂ ਆਪਾਂ ਕਹਿ ਦਈਏ ਵੀ ਭਾਈ ਉੱਥੇ ਅਸੀਂ ਸਾਰੇ ਇਕੱਠੇ ਆ ਤੇ ਸਰਕਾਰਾਂ ਦੇ ਖਿਲਾਫ ਇਕੱਠੇ ਹੀ ਲੜਾਂਗੇ, ਇਸ ਭਾਵਨਾ ਦੇ ਲਈ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ 11 ਤੇ 12 ਤਰੀਕ ਨੂੰ ਮਹਾਪੰਚਾਇਤਾਂ ਹੋਣੀਆਂ, ਇਹ ਉਸ ਸੰਦਰਭ ਦੇ ਵਿੱਚ ਗੱਲ ਹੈਗੀ ਆ। ਤੇ ਅੱਜ ਹਰਿਆਣੇ ਦੇ ਵੱਖ-ਵੱਖ ਥਾਵਾਂ ਤੋਂ 50 ਦੇ ਕਰੀਬ ਪਿੰਡਾਂ ਦੇ ਕਿਸਾਨ ਆ ਜਿਹੜੇ ਉਹ ਪਾਣੀ ਲੈ ਕੇ ਘੜਿਆਂ ਦੇ ਵਿੱਚ ਪਹੁੰਚੇ ਇੱਥੇ। ਉਹਨਾਂ ਨੇ ਇੱਥੇ ਗੱਲ ਕਹੀ ਆ ਕਿ ਭਾਈ ਅਸੀਂ ਇੱਕ ਆ, ਤੇ ਡੱਲੇਵਾਲ ਹੋਰਾਂ ਨੂੰ ਉਹ ਪਾਣੀ ਭੇਟ ਕੀਤਾ। ਉਹਨਾਂ ਨੇ ਕਿਹਾ ਜੀ ਕਿ 14 ਤਰੀਕ ਦੀ ਮੀਟਿੰਗ ਤੋਂ ਸਾਨੂੰ ਕਾਫੀ ਆਸਾਂ ਹੈਗੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜੀ? ਕਹਿੰਦੇ ਬਾਰਿਸ਼ ਹੋ ਗਈ ਹੈ।
ਹਾਂ, ਪੰਜਾਬ ਦੇ ਵਿੱਚ ਜੀ ਕਣੀਆਂ ਪੈ ਗਈਆਂ, ਛਿੱਟਾਂ ਜਿਹੀਆਂ ਪਈਆਂ, ਕੋਈ ਭਰਵਾਂ ਮੀਂਹ ਤਾਂ ਕਿਤੇ ਵੀ ਨਹੀਂ ਪਿਆ, ਪਰ ਹਾਂ ਸੜਕ ਭਿਉਂ ਜਾ ਮੀਂਹ, ਚਾਦਰ ਭਿਉਂ ਜਾ ਮੀਂਹ ਚਾਰੇ ਪਾਸੇ ਪੈ ਗਿਆ। ਬੱਦਲਵਾਈ ਰਹੀ ਆ, ਧੁੰਦ ਹੈਗੀ ਆ, ਇਸ ਵੇਲੇ ਵੀ ਧੁੰਦ ਪੈ ਰਹੀ ਆ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 24 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਕਾਫੀ ਪੈਣ ਦੀ ਸੰਭਾਵਨਾ ਹੈਗੀ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red FM.